ਅਸਲਾਮ ਅਲੈਕੁਮ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ? ਰੱਬ ਸੱਚਾ ਸੋਹਣਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਕੋਈ ਵੀ ਢਹਿੰਦੀ ਕਲਾ 'ਚ ਨਾ ਰਵੇ। ਅੱਛਾ ਜੀ, ਗੱਲ ਇਹ ਵੇ ਕਿ ਬਾਬਾ Bhai Sarbjit Singh Dhunda ਸਾਹਿਬ ਜਿਹੜੇ ਨੇ, ਉਹਨਾਂ ਨੇ ਇੱਕ ਕਥਾ ਬਿਆਨ ਕੀਤੀ ਥੋੜ੍ਹੀ ਦੇਰ ਪਹਿਲੇ ਹੀ, ਮੈਨੂੰ ਬਹੁਤ ਚੰਗੀ ਲੱਗੀ ਹੈ। ਤੇ ਕਥਾ ਦੇ ਬਾਰੇ ਮੈਂ ਗੱਲਬਾਤ ਨਹੀਂ ਕਰਾਂਗਾ, ਇਹ ਤੁਹਾਡੇ ਲਈ ਇੱਕ ਬਲਾਈਂਡ ਹੋਵੇਗਾ। ਔਰ ਮੈਂ ਵੀ ਇਹਦੇ ਤੇ ਬਾਅਦ 'ਚ ਗੱਲਬਾਤ ਕਰਾਂਗਾ, ਪਹਿਲੇ ਸੁਣ ਲਈਏ। ਮੈਨੂੰ ਜਿਹੜਾ ਨਾ ਇਸ ਕਥਾ ਦੇ ਬਾਰੇ ਤੁਹਾਡੇ ਨਾਲ ਵੇਖ ਕੇ ਹੀ, ਮਤਲਬ ਇਕੱਠੇ ਵੇਖਦੇ ਹਾਂ ਤੇ ਫਿਰ ਹੀ ਮਜ਼ਾ ਆਏਗਾ। ਭਾਈ ਸਰਬਜੀਤ ਸਿੰਘ ਸਾਹਿਬ ਨੂੰ ਸੁਣਦੇ ਹਾਂ ਬਗੈਰ ਕਿਸੇ ਦੇਰ ਤੇ ਢਿੱਲ ਤੋਂ।
ਕਈ ਵਾਰੀ ਪੰਜਾਬ ਵਾਲੇ ਨੂੰ ਲੱਗਦਾ ਮੈਂ ਵਿਦੇਸ਼ ਚਲਾ ਜਾਊਂਗਾ, ਮੈਂ ਖੁਸ਼ ਹੋ ਜਾਣਾ, ਇਹ ਭੁਲੇਖਾ ਹੈ। ਕਿਸੇ ਨੂੰ ਐਸਾ ਲੱਗਦਾ ਵੀ ਮੈਂ ਇੱਕ ਦੇਸ਼ ਤੋਂ ਦੂਜੇ ਦੇਸ਼ ਚਲ ਜਾਊਂਗਾ, ਸ਼ਾਇਦ ਮੈਨੂੰ ਖੁਸ਼ੀ ਮਿਲ ਜਾਣੀ। ਸਤਿਗੁਰੂ ਜੀ ਕਹਿੰਦੇ ਖੁਸ਼ੀ ਤੇ ਤੇਰੇ ਆਪਣੇ ਅੰਦਰ ਹੈ, ਤੂੰ ਜਿੱਥੇ ਮਰਜ਼ੀ ਭੱਜ ਲੈ। ਸੁਖ ਨਾਹੀ ਬਹੁਤੇ ਧਨ ਖਾਟੈ, ਸੁਖ ਨਾਹੀ ਪੇਖੈ ਨਿਰਤ ਨਾਟੈ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਸਾਰੇ ਸੁੱਖ ਮਾਲਕ ਦੀ ਇਬਾਦਤ ਵਿੱਚ ਹੈ, ਚੰਗੇ ਕਰਮ ਕਰਨ ਵਿੱਚ ਹੈ। ਤੁਸੀਂ ਜ਼ਿੰਦਗੀ 'ਚ ਕਿਸੇ ਦਾ ਵਿਗੜਿਆ ਕੰਮ ਸਵਾਰ ਕੇ ਵੇਖੋ, ਤੁਹਾਨੂੰ ਕਿੰਨਾ ਸਕੂਨ ਪ੍ਰਾਪਤ ਹੋਏਗਾ, ਤੁਹਾਨੂੰ ਕਿੰਨੀ ਸੰਤੁਸ਼ਟੀ ਮਿਲੇਗੀ ਆਪਣੇ ਅੰਦਰੋਂ।
ਇਹ ਹਕੀਕਤ ਹੈ ਕਿ ਕਿਸੇ ਨਾਲ ਭਲਾਈ ਕਰਕੇ ਨਾ, ਕਿਸੇ ਨਾਲ ਚੰਗਿਆਈ ਕਰਕੇ ਜਿਸ ਵਕਤ ਬੰਦਾ ਸਕੂਨ ਪਾਉਂਦਾ, ਉਹ ਕਿਸੇ ਗੱਲ 'ਚ ਨਹੀਂ ਪਾਉਂਦਾ। ਮੈਂ ਇੱਕ ਜਗ੍ਹਾ ਪੜ੍ਹ ਰਿਹਾ ਸੀ ਕਿ ਇੱਕ ਬਜ਼ੁਰਗ ਨੇ, ਉਹਨਾਂ ਆਖਿਆ, ਮੈਨੂੰ ਨਾਮ ਨਹੀਂ ਉਹਦਾ ਯਾਦ, ਉਹਨਾਂ ਆਖਿਆ ਜੀ ਫਕਰ ਜਿਹੜਾ ਨਾ, ਫਕੀਰੀ ਇਸ ਗੱਲ ਦੇ ਵਿੱਚ ਹੈ ਕਿ ਇਹ ਫਕੀਰੀ ਨਹੀਂ ਹੈ ਕਿ ਤੁਹਾਡੇ ਕੋਲ ਨਾ ਹੋਵੇ, ਫਕੀਰੀ ਇਸ ਗੱਲ 'ਚ ਹੈ ਕਿ ਕਿਸੇ ਦੂਸਰੇ ਕੋਲ ਹੋਵੇ ਤੇ ਤੁਸੀਂ ਵੇਖ ਕੇ ਤੁਹਾਨੂੰ ਖੁਸ਼ੀ ਹੋਵੇ।
ਅੱਜ ਬੰਦਾ ਆਪਣੇ ਅੰਦਰ ਜ਼ਹਿਰ ਚੱਕੀ ਫਿਰਦਾ, ਐਸੇ ਕਰਕੇ ਅਪਸੈਟ ਹੈ, ਆਵਾਜ਼ ਆ ਰਿਹਾ। ਮਹਾਰਾਜ ਕਹਿੰਦੇ ਨੇ ਤੋ ਗੁਰੂ ਸਾਹਿਬ ਜੀ ਕਹਿੰਦੇ ਬੰਦਿਆ ਤੈਨੂੰ ਜੀਵਨ ਮਿਲਿਆ। ਤੋ ਮੈਂ ਗੱਲ ਕਰ ਰਿਹਾ ਸੀ ਮਿਸਲਾਂ ਦਾ ਸਮਾਂ ਆ, ਉਸ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਆਪਾਂ ਜੀਵਨ ਕਾਲ ਪੜ੍ਹਦੇ ਹਾਂ। ਅੰਗਰੇਜ਼ ਪੰਜਾਬ ਦੇ ਵਿੱਚ 1849 ਵਿੱਚ ਕਾਬਜ਼ਾ ਹੋ ਜਾਂਦੇ ਨੇ। 1839 ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਇਸ ਫਾਨੀ ਦੁਨੀਆ ਚੋਂ ਕੂਚ ਕਰ ਜਾਂਦੇ ਨੇ। ਉਸ ਤੋਂ ਬਾਅਦ ਹੌਲੀ ਹੌਲੀ ਅੰਗਰੇਜ਼ ਨੇ ਸਿਰਫ ਤਿੰਨ ਤਿੰਨ ਆਨਿਆਂ ਤੇ ਭਰਤੀ ਹੋਏ ਸੀ, ਹੀਰਾ ਸਿੰਘ ਡੋਗਰਾ, ਧਿਆਨ ਸਿੰਘ, ਲਾਭ, ਤਿੰਨ ਤਿੰਨ ਆਨੇ ਉਹਨਾਂ ਦੀ ਤਨਖਾਹ ਸੀ ਮਹੀਨੇ ਦੀ। ਵਜ਼ੀਰ ਬਣ ਗਏ ਪੰਜਾਬ ਦੇ ਗਦਾਰੀਆਂ ਕਰ ਕਰਕੇ। ਤੇ ਇਕੱਲੇ ਨਹੀਂ ਬਣੇ, ਸਾਡੇ ਸਿੱਖ ਸਰਦਾਰ ਵੀ ਕਈ ਰਲ ਗਏ ਸੀ, ਜਿਵੇਂ ਅੱਜ ਰਲੇ ਫਿਰਦੇ ਕਈ ਉਹਨਾਂ ਨਾਲ, ਸਮਝ ਗਏ। ਅੱਜ ਵੀ ਸਾਡੇ ਬਹੁਤ ਦਸਤਾਰਾਂ ਵਾਲੇ ਤੇ ਦਾੜ੍ਹਿਆਂ ਵਾਲੇ ਵੇਖਣ ਨੂੰ ਸਾਡੇ ਸਿੱਖ ਲੱਗਦੇ ਨੇ। ਤੋ ਮੇਰੇ ਵਰਗਾ ਪ੍ਰਚਾਰਕ ਬੋਲ ਕੇ ਕਈ ਵਾਰੀ ਬਦਨਾਮੀ ਖੱਟਦਾ, ਉਹ ਕਹਿੰਦੇ ਜੀ ਤੈਨੂੰ ਜ਼ਿਆਦਾ ਪਤਾ ਹੈ, ਬਹੁਤੇ ਪ੍ਰਚਾਰਕ ਤਾਂ ਉਹਨਾਂ ਦੀਆਂ ਉਹ ਤਾਰੀਫਾਂ ਕਰਦੇ, ਮੇਰੇ ਕੋਲ ਹੁੰਦੀ ਕੋਈ ਨਹੀਂ। ਮੈਂ ਤਾਂ ਪਹਿਲਾਂ ਕਹਿ ਦਿੱਤਾ ਕਿ ਉਹ ਬਹੁਤ ਭਾਗਾਂ ਵਾਲੇ ਹੁੰਦੇ ਨੇ ਜਾਂ ਤਗੜੇ ਹਿਰਦੇ ਵਾਲੇ ਜਿਹੜੇ ਸਾਨੂੰ ਬੁਲਾ ਲੈਂਦੇ ਨੇ, ਤੇ ਕਿਉਂਕਿ ਸਾਡੇ ਕੋਲੋਂ ਗੁਰੂ ਦੀ ਹਜ਼ੂਰੀ ਵਿੱਚ ਕਿਸੇ ਪੋਲੀਟੀਕਲ ਬੰਦੇ ਦੀ, ਕਿਸੇ ਦੇਹ ਦੀ ਤਾਰੀਫ ਨਹੀਂ ਹੁੰਦੀ, ਕਿਉਂਕਿ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸ਼ਾਬਾਸ਼। ਜਿਹਦਾ ਦਿੱਤਾ ਖਾਂਦੇ ਆ ਨਾ, ਪਤਾ ਨਹੀਂ ਬੰਦੇ ਦਾ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ, ਪਰ ਤੁਹਾਡੀਆਂ ਕੁਲਾਂ ਨੂੰ ਕਲੰਕਿਤ ਕਰ ਜਾਏਗੀ ਉਹ ਗੱਲ ਕਿ ਤੁਸੀਂ ਸਮਝੌਤਾ ਕਰ ਗਏ।
ਬਾਬਾ ਵੀਰ ਸਿੰਘ ਦਾ ਨਾਂ ਸੁਣਿਆ ਹੋਣਾ, ਨਰੰਗਾਬਾਦ ਦੇ ਰਹਿਣ ਵਾਲੇ, ਜਿਹੜੇ ਨਰੰਗਾਬਾਦ ਜਿਨ੍ਹਾਂ ਦੀ ਜਗ੍ਹਾ ਸੀ, ਜਿੱਥੇ ਉਹਨਾਂ ਨੇ 2,500-3 ਹਜ਼ਾਰ ਬੰਦਾ ਉਹਨਾਂ ਦੇ ਲੰਗਰ 'ਚ ਪ੍ਰਸ਼ਾਦਾ ਛਕਦਾ ਸੀ। ਗੱਗੋ ਬੂਹਾ ਪਿੰਡ, ਡਿਸਟ੍ਰਿਕਟ ਹੁਣ ਤਾਂ ਤਰਨਤਾਰਨ 'ਚ ਆ ਗਿਆ, ਪਹਿਲਾਂ ਅੰਮ੍ਰਿਤਸਰ ਸੀ। ਭਾਈ ਸੇਵਾ ਸਿੰਘ, ਮਾਤਾ ਧਰਮ ਕੌਰ ਦੀ ਕੁੱਖ 'ਚੋਂ ਉਹਨਾਂ ਨੇ ਜਨਮ ਲਿਆ ਸੀ।
ਗਲ ਇਹ ਵੇ ਕਿ ਜਿਸ ਵਕਤ ਕੋਈ ਝੂਠ ਦਾ ਸਾਥ ਦਿੰਦਾ ਨਾ, ਉਹਦਾ ਟਾਈਮ ਥੋੜ੍ਹਾ ਹੁੰਦਾ ਹੈ ਕਿ ਕੋਈ ਇਸ ਕਿਸਮ ਦੇ ਦਾੜ੍ਹੇ ਦੀ ਗੱਲ ਕਰ ਰਹੇ ਜਾਂ ਦਸਤਾਰ ਰੱਖ ਕੇ ਤੇ ਸਪੋਰਟ ਕਰੇ ਗਲਤ ਚੀਜ਼ ਨੂੰ, ਤੇ ਉਹ ਕਿੰਨਾ ਕੁ ਚਿਰ ਹੈ, ਠੀਕ ਹੈ ਜੀ, ਕਿਉਂਕਿ ਕੁਦਰਤ ਆਪਣਾ ਬਦਲਾ ਲੈਂਦੀ, ਉਹ ਵਾਪਸ ਆਉਣਾ ਉਹਨਾਂ ਚੀਜ਼ਾਂ ਨੇ। ਜੇਹੜੇ ਲੋਕ ਵਕਤੀ ਤੌਰ ਤੇ ਚੀਜ਼ਾਂ ਕਰਦੇ ਨੇ, ਜੋ ਹਕੀਕਤ ਹੈ ਜਾਂ ਜੋ ਜੇਹੜੇ ਲੋਕ ਆਪਣੀ ਕ੍ਰਾਂਤੀ ਵਾਸਤੇ ਉਹਨਾਂ ਨੇ ਕੋਸ਼ਿਸ਼ ਕੀਤੀ, ਆਪਣੀ ਆਜ਼ਾਦੀ ਵਾਸਤੇ, ਅੰਮ੍ਰਿਤਸਰ 'ਚ ਲਾਸ਼ਾਂ ਨੇ ਦਫਨ ਨੇ, ਉਹਨਾਂ ਦੇ ਕੋਈ ਹਕੂਮਤ ਕਰ ਰਿਹਾ ਤੇ ਉਹ ਕਿੰਨਾ ਕੁ ਚਿਰ ਹੈ? ਉਹ ਥੋੜ੍ਹਾ ਅਰਸਾ ਹੈ ਔਰ ਆਖਰਕਾਰ ਜਿਹੜਾ ਹੱਕ ਸੱਚ ਹੋਣਾ ਹੈ।
ਸਰਦਾਰ ਸਾਮ ਸਿੰਘ ਅਟਾਰੀ ਵਾਲਾ ਦੀ ਫੌਜ ਵਿੱਚ ਉਹਨਾਂ ਦੇ ਪਿਤਾ ਜੀ ਕਦੀ ਡਿਊਟੀ ਨਿਭਾਇਆ ਕਰਦੇ ਸੀ, ਉਸ ਤੋਂ ਬਾਅਦ ਉਹਨਾਂ ਦੀ ਸੇਵਾ ਲੱਗ ਗਈ। ਤੇ ਬਾਬਾ ਵੀਰ ਸਿੰਘ ਦੀ ਨਰੰਗਾਬਾਦੀ ਹੈ, ਹਰੀਕੇ ਪੱਤਨ, ਜਿੱਥੇ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਨੇ। 1844 ਵਿੱਚ 6 ਮਈ ਨੂੰ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ ਤੇ ਉਹਨਾਂ ਦੀ ਸ਼ਹੀਦੀ ਕੋਈ ਦੂਜਿਆਂ ਦੇ ਹੱਥੋਂ ਨਹੀਂ ਹੋਈ, ਆਪਣੇ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਸਤੇ। ਤਾਂ ਹੀ ਉਹਨਾਂ ਨੇ ਕਿਸੇ ਤੇ ਵਾਰ ਨਹੀਂ ਸੀ ਕੀਤਾ। ਉਹਨਾਂ ਕਿਹਾ ਆਪਾਂ ਸ਼ਾਂਤਮਈ ਸ਼ਹੀਦੀ ਦੇਣੀ ਹੈ, ਕਿਸੇ ਤੇ ਵਾਰ ਨਹੀਂ ਕਰਨਾ। ਕਹਿੰਦੇ ਕਿਹਨਾਂ ਤੇ ਵਾਰ ਕਰੀਏ, ਅੱਗਿਓਂ ਹਮਲਾ ਕਰਨ ਵਾਲੇ ਵੀ ਤੇ ਆਪਣੇ ਹੀ ਨੇ। ਇਹ ਸਿੱਖਿਆ ਲੈਣ ਦੀ ਲੋੜ ਹੈ। ਬਾਬਾ ਵੀਰ ਸਿੰਘ ਵਰਗੇ ਜੀਵਨੀਆਂ ਪੜ੍ਹਾਓ ਆਪਣੇ ਬੱਚਿਆਂ ਨੂੰ ਕਿ ਉਹਨਾਂ ਨੇ ਸ਼ਾਂਤਮਈ ਸ਼ਹਾਦਤ ਦਾ ਜਾਮ ਪੀਤਾ। ਉਹਨਾਂ ਕਿਹਾ ਮੈਂ ਵਾਰ ਕਿਹਤੇ ਕਰਾਂ? ਤੇ ਜਿੱਦਣ ਉਹਨਾਂ ਦਾ ਲਾਂਗਰੀ ਉਦਣ ਲੰਗਰ ਬਣਨਾ ਸੀ, ਉਹਨਾਂ ਆਪਣੇ ਲਾਂਗਰੀ ਨੂੰ ਕਿਹਾ ਅੱਜ ਲੰਗਰ ਖੁੱਲ੍ਹਾ ਬਣਾਇਓ, ਘੱਟ ਨਾ ਬਣਾਇਓ, ਜਿੰਨਾ ਬਣਾਉਂਦੇ ਉਹ ਤੋਂ 4 ਗੁਣਾ ਵੱਧ ਬਣਾਇਓ। ਉਹ ਕਹਿੰਦੇ ਕਾਹਦੇ ਲਈ? ਤੇ ਲਾਂਗਰੀ ਨੂੰ ਤੇ ਸਿੱਖਾਂ ਨੂੰ ਇਕੱਠਿਆਂ ਕਰਕੇ ਪਤਾ ਕਿਆ ਆਖਿਆ? ਕਹਿੰਦੇ ਜਦੋਂ ਆਪਾਂ ਸ਼ਹੀਦੀਆਂ ਪ੍ਰਾਪਤ ਕਰ ਜਾਂਗੇ ਨਾ, ਜਿਹੜੇ ਆਪਣੇ ਭਰਾ ਸਾਨੂੰ ਮਾਰਨ ਆਉਣਗੇ ਨਾ, ਬਾਅਦ ਚ ਉਹਨਾਂ ਨੂੰ ਭੁੱਖ ਲੱਗਣੀ ਹੈ ਨਾ।
ਓਏ ਹੋਏ ਹੋਏ, ਓਏ ਹੋਏ ਹੋਏ, ਇਹ ਉਹੀ ਗੱਲ ਕਿ ਜਿਹੜੀ ਫਕਰ ਉਹ ਵੇ ਕਿ ਜੇ ਦੂਜੇ ਨੂੰ ਵੇਖ ਕੇ ਖੁਸ਼ ਹੋਣਾ।
ਜਦੋਂ ਪ੍ਰਸ਼ਾਦੇ ਛਕਣਗੇ, ਉਹ ਕਹਿਣਗੇ ਅਸੀਂ ਕਿਹਨਾਂ ਨੂੰ ਖਤਮ ਕਰ ਦਿੱਤਾ ਤੇ ਕਿਹਨਾਂ ਦੇ ਪਿੱਛੇ ਲੱਗ ਕੇ ਖਤਮ ਕੀਤਾ।
देखो, मेरा गोल क्या है?
ਕਿੱਡੀ ਵੱਡੀ ਸੋਚ ਔਰ ਇਸ ਦੇ ਪਿੱਛੇ ਔਰ ਕਿਤਨੀ ਵੱਡਾ ਮਤਲਬ ਇੱਕ ਮਕਸਦ ਕਿ ਜਿਹੜੇ ਲੋਕ ਖ਼ਤਮ ਕਰਨ ਆ ਰਹੇ ਹਨ, ਉਹਨਾਂ ਵਾਸਤੇ ਵੀ ਚੰਗੀ ਸੋਚ ਰੱਖਣੀ।
ਅਸੀਂ ਡੋਗਰਿਆਂ ਦੇ ਪਿੱਛੇ ਲੱਗ ਲੱਗ ਕੇ ਆਪਣੇ ਭਰਾਵਾਂ ਦਾ ਹੀ ਖੂਨ ਵਹਾ ਦਿੱਤਾ, ਗਦਾਰਾਂ ਦੇ ਪਿੱਛੇ ਲੱਗ ਲੱਗ ਕੇ ਆਪਣੇ ਅੰਮਾਂ ਜਾਇਆਂ ਦੇ ਕਤਲ ਕਰ ਦਿੱਤੇ। ਤੇ ਹੋਇਆ ਵੀ ਇੰਜ ਹੀ, ਜਦੋਂ ਉਹਨਾਂ ਨੇ ਕਤਲ ਕੀਤੇ, ਜਦੋਂ ਵੇਖਿਆ ਜਾ ਕੇ ਵੀ ਲੰਗਰਾਂ ਦੇ ਵਿੱਚ ਪ੍ਰਸ਼ਾਦੇ ਪਏ ਨੇ, ਕਈਆਂ ਦੀਆਂ ਤੇ ਜ਼ਮੀਰਾਂ ਉਦੋਂ ਹਲੂਣੀਆਂ ਗਈਆਂ ਵੀ ਅਸੀਂ ਏਡੀ ਨੇਕ ਰੂਹ ਨੂੰ ਅਸੀਂ ਗਦਾਰਾਂ ਦੇ ਪਿੱਛੇ, ਆਪ ਵੀ ਗਦਾਰ ਬਣ ਗਏ ਜੀ। ਚੌਧਰਾਂ ਬੜੀਆਂ ਜਿਹੜੀ ਵੇਖੋ ਜੀ, ਸਾਰੇ ਅਕਾਲੀ ਫੂਲਾ ਸਿੰਘ ਥੋੜ੍ਹਾ ਬਣ ਸਕਦੇ ਵੀ ਨਵਾਬੀਆਂ ਨੂੰ ਠੋਕਰਾਂ ਮਾਰ ਦੇਣ।
ਹਾਏ ਹਾਏ।
ਅੱਜ ਤਾਂ ਨਵਾਬੀਆਂ ਲੈਣ ਲਈ ਤੁਹਾਨੂੰ ਪਤਾ ਹੀ ਹੈ ਕੀ ਕੁਝ ਹੋ ਰਿਹਾ ਹੈ।
तो इस करके अल्फाज़ खिज़र में जहाँ सैकड़े राजन भी फिरते हैं, अगर दुनिया में रहना है तो कुछ पहचान पैदा कर। ਇੱਥੇ ਧਰਮ ਦਾ ਬੁਰਕਾ ਪਾ ਕੇ ਬੜੇ ਡਾਕੂ ਤੇ ਲੁਟੇਰੇ ਤੁਰੇ ਫਿਰਦੇ ਆ। ਜੇ ਦੁਨੀਆ ਤੇ ਰਹਿਣਾ, ਥੋੜ੍ਹੀ ਬਹੁਤੀ ਪਰਖ ਬਿਰਤੀ ਰੱਖੋ ਭਾਈ। ਸੁਨਿਆਰਾ ਵੀ ਪਰਖ ਬਿਰਤੀ ਰੱਖਦਾ ਤਾਂ ਹੀ ਸੋਨੇ ਦੀ ਦੁਕਾਨ ਖੋਲ੍ਹ ਕੇ ਬੈਠਾ, ਨਹੀਂ ਤੇ ਲੋਕ ਮਲੰਮੇ ਦੀ ਝਾਲ ਵਾਲੇ ਨਕਲੇ ਗਹਿਣੇ ਵੇਚ ਆਉਣ ਉਹਨੂੰ। ਥੋੜ੍ਹਾ ਬਹੁਤਾ ਉਹਦੇ ਕੋਲ ਵੀ ਪਰਖ ਹੁੰਦੀ ਹੈ, ਤਾਂ ਹੀ ਤੇ ਉਹ ਦੁਕਾਨ 'ਚ ਖੋਲ੍ਹ ਕੇ ਬੈਠਾ ਸੀ। ਸਿੱਖ ਦਾ ਅਰਥ ਹੀ ਪਾਰਖੂ ਆ। ਸਿੱਖ ਨੇ ਆਪਣੇ ਅੰਦਰ ਵਿਵੇਕ ਬੁੱਧ ਲੈ ਕੇ ਆਉਣੀ ਵੀ ਮੈਂ ਕਿਹੜਾ ਕਰਮ ਕੀਤਾ ਤੇ ਮੇਰਾ ਗੁਰੂ ਨਾਲੋਂ ਲਿੰਕ ਟੁੱਟ ਜੂ, ਕਿਹੜਾ ਕਰਮ ਕਰਾਂਗਾ ਤੇ ਮੇਰਾ ਗੁਰੂ ਨਾਲ ਲਿੰਕ ਜੁੜਿਆ ਰਹੇਗਾ ਸਾਧ ਸੰਗਤ ਜੀ। ਤੋ ਇਸ ਕਰਕੇ ਮੈਂ ਗੱਲ ਕਰ ਰਿਹਾ ਸੀ, ਜਦੋਂ ਅੰਗਰੇਜ਼ ਆਏ ਉਹਨਾਂ ਨੇ ਦਰਬਾਰ ਸਾਹਿਬ ਦੀਆਂ ਪਰਕਰਮਾਂ ਦੇ ਵਿੱਚ ਗੰਦਾ ਸਾਹਿਤ ਵਿਕਦਾ ਸੀ। ਇੱਥੇ ਇਸੇ ਧਰਤੀ ਤੇ ਜਦੋਂ ਉਹਨਾਂ ਨੇ ਇਹ ਤਰਨਤਾਰਨ ਸਾਹਿਬ ਦਾ ਗੁਰਦੁਆਰਾ, ਦਰਬਾਰ ਸਾਹਿਬ ਦਾ ਗੁਰਦੁਆਰਾ, ਨਨਕਾਣਾ ਸਾਹਿਬ, ਗੁਰੂ ਕਾ ਬਾਗ, ਇਹ ਜਿੰਨੇ ਵੀ ਧਾਰਮਿਕ ਸਥਾਨ ਸੀ ਨਾ, ਇਹਨਾਂ ਦੇ ਸਰਬਰਾਹ ਉਹਨਾਂ ਨੇ ਆਪਣੇ ਲਾ ਦਿੱਤੇ ਸੀ, ਸਰਬਰਾਹ। ਤੇ ਇੱਥੇ ਹੀ ਇੱਕ ਭਾਵੇਂ ਸਿੱਖ ਜਾਤ ਪਾਤ ਨੂੰ ਨਹੀਂ ਮੰਨਦੀ, ਸਿੱਖਾਂ ਵਿੱਚ ਕੋਈ ਜਾਤ ਪਾਤ ਨਹੀਂ, ਸਿੱਖਾਂ ਵਿੱਚ ਤਾਂ ਮਾਟੀ ਏਕ ਅਨੇਕ ਭਾਂਤ ਕਰਾ ਸਾਜੀ ਸਾਜਣਹਾਰੇ। ਪਰ ਇੱਥੇ ਅੱਜ ਵੀ ਪੁੱਛਿਆ, ਸਾਡੇ ਲਿਖਦੇ ਕਈ ਜੱਟ ਸਿੱਖ ਪੁੱਤਰ ਫਲਾਣਾ ਫਲਾਣਾ ਰਿਸ਼ਤੇ ਦੀ ਲੋੜ ਹੈ। ਜਦੋਂ ਤੁਸੀਂ ਸਿੱਖ ਹੀ ਲਿਖਤਾ, ਫਿਰ ਜੱਟ ਲਿਖਣ ਦੀ ਕੀ ਲੋੜ ਪੈ ਗਈ?
ਓਏ ਹੋਏ, ਬੜੀ ਵੱਡੀ ਗੱਲ ਕਰ ਦਿੱਤੀ ਹੈ ਕਿ ਜਿਸ ਵਕਤ ਜ਼ਾਤ ਪਾਤ ਹੀ ਨਹੀਂ ਹੈ ਜਿਸ ਕੌਮ 'ਚ, ਉਹ ਕੌਮ ਵੇਖੋ ਕਿਤਨੀ ਅੱਛੀ ਹੈ ਕਿ ਮਤਲਬ ਜ਼ਾਤ ਪਾਤ ਦਾ ਫਰਕ ਹੀ ਨਹੀਂ ਹੈ। ਗੁਰੂਆਂ ਦਾ ਸਬਕ ਹੀ ਨਹੀਂ ਉਹਨਾਂ ਨੂੰ ਮਿਲਿਆ ਹੋਇਆ ਕਿ ਜ਼ਾਤ ਪਾਤ ਦਾ ਕੋਈ ਫਰਕ ਕਰਨਾ। ਔਰ ਵੇਖੋ ਨਾ ਉਹਨਾਂ ਜੀ, ਜਿਸ ਵਕਤ ਸਿੱਖ ਲਿਖਤਾ, ਫਿਰ ਜੱਟ ਕੀ ਲਿਖਣਾ। ਤੇ ਅੱਜ ਕੀ ਹੋ ਰਿਹਾ, ਤੁਸੀਂ ਵੇਖ ਹੀ ਰਹੇ ਹੋ।
ਮਤਲਬ ਅਸੀਂ ਇਹਦੇ ਦਲਦਲ ਚੋਂ ਨਿਕਲੇ ਨਹੀਂ, ਗੁੱਸਾ ਨਾ ਮਨਾਇਓ। ਭਾਵੇਂ ਅਸੀਂ ਜਿੰਨੇ ਮਰਜ਼ੀ ਸਰੋਵਰ ਤੇ ਬੌਲੀਆਂ ਇਸ਼ਨਾਨ ਕਰ ਲਈਏ, ਇਸ਼ਨਾਨ ਤੇ ਇਸ ਕਰਕੇ ਕਰਨਾ ਸੀ ਵਿੱਚ ਨਹਾਉਣ ਤੋਂ ਬਾਅਦ ਮੈਂ ਨਾ ਜੱਟ ਵਾਂ, ਨਾ ਮੈਂ ਭਾਪਾ ਵਾਂ, ਨਾ ਮੈਂ ਰੋੜਾ ਵਾਂ, ਨਾ ਮੈਂ ਖੱਤਰੀ, ਮੈਂ ਚੁੱਭੀ ਮਾਰ ਕੇ ਵੀ ਜੱਟ ਵਾਂ, ਚੁੱਭੀ ਮਾਰ ਕੇ ਵੀ ਰਵਿਦਾਸੀਆ ਤੇ ਪਤਾ ਨਹੀਂ ਕਿਹੜੀ ਕਿਹੜੀ ਬਰਾਦਰੀ ਅਸੀਂ ਚੱਕੀ ਫਿਰਦੇ। ਜਾਤ ਪਾਤ ਨੂੰ ਤੇ ਗੁਰਮਤਿ ਨੇ ਆਖਿਆ, ਜਾਤੀ ਦੇ ਕੇ ਹੱਥ ਸੱਚ ਪਰਖੀਐ, ਜਾਤ ਦੇ ਹੱਥ ਕੀ ਹੈ, ਪਰਖ ਤੇ ਸੱਚ ਦੀ ਹੋਣੀ, ਮੋਹਰਾ ਹੋਵੇ ਹੱਥ ਮਰੀਐ ਚੱਕੀਐ। ਜੇ ਜਾਤ ਪਾਤ ਰੱਬ ਨੇ ਬਣਾਉਣੀ ਹੁੰਦੀ, ਫਿਰ ਤੇ ਖੂਨ ਹੀ ਨਾ ਰਲਦਾ ਇੱਕ ਦੂਜੇ ਨਾਲ ਸਾਡਾ। ਜੇ ਪਰਮੇਸ਼ਰ ਨੇ ਜਾਤ ਪਾਤ ਬਣਾਉਣੀ ਹੁੰਦੀ, ਫਿਰ ਤੇ ਸਾਡਾ ਖੂਨ ਕਿਸੇ ਨਾਲ ਰਲਦਾ ਹੀ ਨਾ। ਜਦੋਂ ਆਪਾਂ ਖੂਨ ਦੀ ਬੋਤਲ ਲੈਣ ਜਾਂਦੇ ਹਾਂ ਬਲੱਡ ਬੈਂਕ ਤੋਂ, ਕਦੀ ਪੁੱਛਦੇ ਹਾਂ ਆਪਾਂ ਕਿਹੜੀ ਕਿਹੜੀ ਜਾਤ ਦਾ ਬੰਦਾ ਹੈ, ਕਿਹੜੀ ਨਸਲ ਦਾ ਬੰਦਾ ਹੈ? ਕਦੀ ਨਹੀਂ ਪੁੱਛਦੇ ਆਪਾਂ। ਤੇ ਜੇ ਇਹਦਾ ਮਤਲਬ ਪਰਮੇਸ਼ਰ ਨੇ ਤੇ ਜਾਤਾਂ ਪਾਤਾਂ ਖਤਮ ਕੀਤੀਆਂ ਸੀ, ਤੇ ਅਸੀਂ ਉਸੇ ਦਲਦਲ 'ਚ ਅੱਜ ਫਿਰ ਸਾਡਾ ਸਮਾਜ ਤੁਰਿਆ ਫਿਰਦਾ। ਤਾਂ ਫਿਰ ਗੱਲ ਨੂੰ ਸਮਝਣਾ, ਕਹਿੰਦੇ ਬੜਾ ਲੰਬਾ ਟਾਈਮ ਉਹਨਾਂ ਨੇ ਜੋ ਕੁਝ ਕਰਤਾ, ਉਸ ਤੋਂ ਬਾਅਦ ਗੁਰਦੁਆਰੇ ਆਜ਼ਾਦ ਕੀਤੇ ਗਏ। ਫਿਰ ਇੱਕ ਵਿਧੀ ਵਿਧਾਨ ਬਣਾਇਆ ਗਿਆ ਵੀ ਆਪਾਂ ਨੂੰ ਜਿੰਨੇ ਵੀ ਸਾਡੇ ਧਾਰਮਿਕ ਸਥਾਨ ਆ, ਉਹਨਾਂ ਦਾ ਇੱਕ ਸੰਵਿਧਾਨ ਘੜਿਆ ਜਾਏ। ਗੁਰਦੁਆਰੇ ਆਉਣਾ ਕਿਵੇਂ ਹੈ, ਸਹਿਜ ਪਾਠ ਕਿਵੇਂ ਆਰੰਭ ਕਰਨਾ, ਸਿੱਖ ਦੇ ਘਰ ਪੁੱਤਰ ਧੀ ਜਨਮ ਲਵੇ ਉਦੋਂ ਕੀ ਕਰਨਾ ਹੈ। ਸਾਡੇ ਘਰ ਚਾਰ ਸੰਸਕਾਰ ਨੇ: ਜਨਮ ਸੰਸਕਾਰ, ਆਨੰਦ ਸੰਸਕਾਰ, ਅੰਮ੍ਰਿਤ ਸੰਸਕਾਰ ਤੇ ਮਿਰਤਕ ਸੰਸਕਾਰ। ਦੋ ਸੰਸਕਾਰ ਐਸੇ ਨੇ ਜਿਹੜੇ ਬੰਦੇ ਦੀ ਹੋਸ਼ ਵਿੱਚ ਆਉਂਦੇ ਨੇ, ਦੋ ਸੰਸਕਾਰਾਂ ਵੇਲੇ ਬੰਦੇ ਨੂੰ ਹੋਸ਼ ਨਹੀਂ ਹੁੰਦੀ।
ਉਹਨਾਂ ਵਿੱਚੋਂ ਦੋ ਸੰਸਕਾਰ ਜਿਹੜੇ ਬੰਦੇ ਦੀ ਹੋਸ਼ 'ਚ ਆਉਂਦੇ, ਉਹ ਕਿਹੜੇ ਆ? ਇੱਕ ਹੈ ਅੰਮ੍ਰਿਤ ਸੰਸਕਾਰ, ਉਦੋਂ ਬੰਦੇ ਨੂੰ ਹੋਸ਼ ਹੈ ਖੰਡੇ ਦੀ ਪੌਲ ਲੈਣ ਵੇਲੇ। ਦੂਜਾ ਹੈ ਆਨੰਦ ਸੰਸਕਾਰ, ਜਦੋਂ ਤੇਰਾ ਆਨੰਦ ਕਾਰਜ ਹੁੰਦਾ ਉਦੋਂ ਵੀ ਤੈਨੂੰ ਹੋਸ਼ ਹੁੰਦੀ ਹੈ, ਤੈਨੂੰ ਸਮਝ ਹੁੰਦੀ ਹੈ ਤੇਰਾ ਅੱਜ ਆਨੰਦ ਕਾਰਜ ਹੋਣਾ ਹੈ। ਦੋ ਸੰਸਕਾਰ ਜਦੋਂ ਸਾਨੂੰ ਹੋਸ਼ ਨਹੀਂ, ਇੱਕ ਤੇ ਜਨਮ ਸੰਸਕਾਰ, ਉਦੋਂ ਬੱਚੇ ਦਾ ਜਨਮ ਹੋਇਆ, ਬੱਚੇ ਨੂੰ ਥੋੜ੍ਹਾ ਪਤਾ, ਉਹ ਤੇ ਮਾਂ-ਬਾਪ ਹੀ ਕਰਨਗੇ ਨਾ ਉਦੋਂ ਕੀ ਕਰਨਾ। ਦੂਜਾ ਹੈ ਮ੍ਰਿਤਕ ਸੰਸਕਾਰ, ਜਦੋਂ ਪ੍ਰਾਣੀ ਚੜ੍ਹਾਈ ਕਰ ਗਿਆ ਉਦੋਂ ਪਰਿਵਾਰ ਦੇ ਮੈਂਬਰਾਂ ਨੇ ਕਰਨਾ। ਜਿਹੜਾ ਪ੍ਰਾਣੀ ਚੜ੍ਹਾਈ ਕਰ ਗਿਆ ਉਹਨੂੰ ਤੇ ਪਤਾ ਹੀ ਨਹੀਂ ਮਗਰੋਂ ਉਹਦੀਆਂ ਤੁਸੀਂ ਕਿੱਦਾਂ ਰਸਮਾਂ ਨਿਭਾਉਣੀਆਂ ਨੇ। ਤੋ ਸਾਰਾ ਕੁਝ ਮਰਿਆਦਾ 'ਚ ਲਿਖ ਦਿੱਤਾ ਸਾਡਿਆਂ ਪੁਰਖਿਆਂ ਨੇ। ਭਾਵੇਂ ਕਿ ਪ੍ਰਚਲਿਤ ਜਿਹੜਾ ਸਾਡਾ ਸਮਾਜ ਹੈ, ਤੁਸੀਂ ਪਿੰਡਾਂ ਵਿੱਚ ਚਲੇ ਜਾਓ, ਕਈਆਂ ਇਲਾਕਿਆਂ ਦੇ ਵਿੱਚ ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰਦਾ ਉਹਦੇ ਨਾਲ ਕਾਨਾ ਲੰਮਿਆਂ ਪਾ ਦਿੰਦੇ ਆ। ਤੁਸੀਂ ਵੇਖਿਆ ਹੋਣਾ, ਮੈਂ ਤੇ ਅੱਖੀਂ ਬਹੁਤ ਵਾਰੀ ਵੇਖਿਆ। ਸਾਡੇ ਕਾਲਜ ਇੱਕ ਵੀਰ ਪੜ੍ਹਦਾ ਹੁੰਦਾ ਸੀ, ਉਹਨਾਂ ਦੇ ਦਾਦਾ ਜੀ ਦੀ ਡੈਥ ਹੋਈ, ਸਾਨੂੰ ਵੀ ਜਾਣ ਦਾ ਮੌਕਾ ਮਿਲਿਆ ਤੇ ਅਸੀਂ ਵੇਖਿਆ ਕਿ ਉਹਦੇ ਨਾਲ ਕਾਨਾ ਲੰਮਾ ਪਾਇਆ ਹੋਇਆ। ਜਦੋਂ ਵੇਖਿਆ ਵੀ ਕਾਨਾ ਲੰਮਾ ਪਾਇਆ, ਅਸੀਂ ਪਰਾਂ ਕਰਤਾ। 10 ਮਿੰਟਾਂ ਬਾਅਦ ਲਿਆ ਕਿਸੇ ਨੇ ਹੋਰ ਕਾਨਾ ਰੱਖ ਦਿੱਤਾ। ਤੇ ਅਸੀਂ ਨਵੇਂ ਨਵੇਂ ਕਾਲਜ ਗਏ ਸੀ, ਅਸੀਂ ਪੁੱਛ ਹੀ ਲਿਆ ਵੀ ਇਹ ਕਾਨਾ ਰੱਖਿਆ ਕਾਹਦੇ ਲਈ? ਬੰਦਾ ਆਪਣੀ ਨੌਲੇਜ ਵਾਸਤੇ ਪੁੱਛਦਾ ਹੀ ਹੈ ਨਾ। ਤੁਹਾਡੇ ਬੱਚੇ ਤੁਹਾਨੂੰ ਸਵਾਲ ਕਰਨਗੇ ਕਿ ਇਹ ਕਿਉਂ ਹੁੰਦਾ ਵਾ, ਤੇ ਤੁਹਾਨੂੰ ਉਹਦਾ ਜਵਾਬ ਦੇਣਾ ਪੈਣਾ। ਜਾਂ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ ਇਹ ਤੇ ਪੁਰਾਣੇ ਸਾਡੇ ਕਰਦੇ ਆ ਰਹੇ ਸੀ। ਮਹਾਰਾਜ ਨੇ ਗੁੱਟ ਫੜਿਆ ਸੀ ਨਾ ਪੰਡਤ ਹਰਦਿਆਲ ਦਾ, ਜਦੋਂ ਉਹ ਜਨੇਊ ਪਾਉਣ ਲੱਗੇ ਸੀ, ਮਹਾਰਾਜ ਕਹਿੰਦੇ ਵੀ ਜਨੇਊ ਪਾਉਣ ਨਾਲ ਕੀ ਹੁੰਦਾ? ਕਹਿੰਦੇ ਧਰਮੀ ਬਣਦਾ। ਕਹਿੰਦੇ ਫਿਰ ਮਾਤਾ ਨੂੰ ਪਾਓ, ਮੇਰੀ ਨੂੰ ਪਹਿਲਾਂ, ਮੇਰੀ ਵੱਡੀ ਭੈਣ ਨੂੰ ਪਾ ਦਿਓ। ਉਹ ਕਹਿੰਦੇ ਔਰਤ ਵਾਸਤੇ ਧਾਗਾ ਹੁੰਦਾ ਹੀ ਨਹੀਂ। ਤੇ ਪਹਿਲੀ ਵਾਰ ਭੈਣੋ ਔਰਤ ਦੇ ਹੱਕ ਵਿੱਚ ਜੇ ਕਿਸੇ ਨੇ ਆਵਾਜ਼ ਬੁਲੰਦ ਕੀਤੀ ਸੀ ਤੇ ਉਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਨ।
ਕਿਆ ਬਾਤ ਹੈ ਜੀ, ਬਹੁਤ ਵੱਡੀ ਗੱਲ ਕਿ ਮਤਲਬ ਕਿਸ ਤਰ੍ਹਾਂ ਕਿ ਮਤਲਬ ਕਿ ਚਾਰ ਜਿਹੜੇ ਨੇ ਸੰਸਕਾਰ ਨੇ, ਔਰ ਇੱਕ ਦੂਜੀ ਜਿਹੜੀ ਗੱਲ ਕੀਤੀ ਕਿ ਨਾ ਔਰਤ ਵਾਸਤੇ ਜਿਹੜਾ ਨਾ ਆਵਾਜ਼ ਬੁਲੰਦ ਕੀਤੀ, ਔਰਤ ਦੇ ਹੱਕ ਵਾਸਤੇ, ਔਰ ਇਹ ਚੀਜ਼ਾਂ ਜਿਹੜੀਆਂ ਨੇ, ਔਰ ਬਹੁਤ ਹੀ ਜ਼ਬਰਦਸਤ ਕਥਾ ਔਰ ਬਹੁਤ ਹੀ ਨੌਲੇਜ ਵਾਲੀ ਕਿ ਕਿਸ ਤਰੀਕੇ ਜਿਹੜਾ ਨਾ ਉਹ ਜਿਹੜੇ ਨੇ ਧਾਰਮਿਕ ਸਥਾਨ ਨੇ ਉੱਥੇ ਕਿਸ ਤਰ੍ਹਾਂ ਜਾਣਾ ਹੈ, ਕਿਸ ਤਰ੍ਹਾਂ ਉੱਥੇ ਆਪਣਾ ਕੀ ਸੰਸਕਾਰ ਨੇ ਔਰ ਕਿਸ ਤਰੀਕੇ ਉੱਥੇ ਟਾਈਮ ਗੁਜ਼ਾਰਨਾ ਹੈ। ਇਹ ਚੀਜ਼ਾਂ ਜਿਹੜੀਆਂ ਨੇ ਇਹ ਸਮਝਣ ਦੀਆਂ ਬਹੁਤ ਜ਼ਿਆਦਾ, ਔਰ ਮੈਨੂੰ ਤੇ ਬਹੁਤ ਜ਼ਿਆਦਾ ਅੱਜ ਮਾਲੂਮਾਤ ਨਜ਼ਰ ਆਈ ਹੈ ਔਰ ਕਾਫੀ ਅੱਛਾ ਹੈ ਇਹਨਾਂ ਦਾ ਗਿਆਨ। ਔਰ ਮੈਂ ਗਿਆਨੀ ਸੰਤ ਸਿੰਘ ਮਸਕੀਨ ਸਾਹਿਬ ਜਿਹੜੇ ਨੇ ਉਹਨਾਂ ਦਾ ਗਿਆਨ ਬੜੀ ਤਵੱਜੋ ਨਾਲ ਜਿਹੜਾ ਅੱਛਾ ਲੱਗਦਾ ਸੁਣੀਦਾ, ਜਾਂ ਇਹਨਾਂ ਦਾ ਮੈਂ ਸੁਣਿਆ ਬਹੁਤ ਜ਼ਬਰਦਸਤ, ਬਹੁਤ ਹੀ ਮਜ਼ੇ ਆ ਗਏ। ਔਰ ਰੱਬ ਸੱਚਾ ਸੋਹਣਾ ਅੱਲਾ ਨਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਨੂੰ ਦੁਆਵਾਂ ਯਾਦ ਰੱਖਣਾ। ਸੰਗਤ ਤੇ ਸਾਰੇ ਜਿਹੜੇ ਪਤੰਦਰ ਨੇ ਸਾਨੂੰ ਜਿਹੜਾ ਨਾ ਸਪੋਰਟ ਕਰੋ, ਵੇਂਹਦੇ ਰਹੋ ਸਾਡਾ ਚੈਨਲ ਤੇ ਹੱਸਦੇ ਵਸਦੇ ਰਹੋ ਤੇ ਖੁਸ਼ ਬਾਸ਼ ਰਹੋ ਤੇ ਸਤਿ ਸ੍ਰੀ ਅਕਾਲ।